ਮੁੰਡਾਵਾਦੀ ਮੁੰਡਾਵਾ ਅੱਜ ਕੀ ਕਿਸ ਤਰ੍ਹਾਂ ਦਾ ਵਿਰੋਧ ਚੱਲ ਰਿਹਾ ਤੁਹਾਡਾ ਬੀਜੇਪੀ ਵਾਲੇ ਕੋਲ ਦੇ ਅੱਜ ਜੋ ਮੰਡੀ ਲਾਧੂ ਕਾਚ ਰਾਣਾ ਗਰਮੀਤ ਸਿੰਘ ਸੋਢੀ ਜੋ ਬੀਜੇਪੀ ਦਾ ਉਮੀਦਵਾਰ ਹੈ ਉਹਨੇ ਆਇਆ ਸੀ ਇੱਥੇ ਪਰ ਕੁਰਸੀਆਂ ਤੁਸੀਂ ਵੇਖਿਆ ਸਾਰੀਆਂ ਕੁਰਸੀਆਂ ਖਾਲੀਆਂ ਪਈਆਂ ਇਹ ਲੋਕਾਂ ਦੇ ਜਿਹੜੇ ਇੱਕ ਹੁੰਦੇ ਨਕਾਰੇ ਹੋਏ ਲੀਡਰ ਇੱਕ ਹੁੰਦੇ ਹਾਰੇ ਹੋਏ ਲੀਡਰ ਲੋਕਾਂ ਦੇ ਨਕਾਰੇ ਹੋਏ ਲੀਡਰ ਹੈ ਸੋ ਬਿਲਕੁਲ ਲੋਕ ਜਿਹੜੇ ਇਹਨਾਂ ਨੂੰ ਪਸੰਦ ਨਹੀਂ ਕਰਦੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ ਤੋ ਲਗਾਤਾਰ ਜਿਸ ਤਰ੍ਹਾਂ ਪੂਰੇ ਪੰਜਾਬ ਪੱਧਰ ਤੇ ਦੇਸ਼ ਪੱਧਰ ਤੇ ਅੱਜ ਬੀਜੇਪੀ ਦਾ ਵਿਰੋਧ ਚੱਲ ਰਿਹਾ ਹੈ ਬੀਜੇਪੀ ਦੀਆਂ ਜਿਹੜੀਆਂ ਗਲਤ ਪੋਲਸੀਆਂ ਉਹਦਾ ਵਿਰੋਧ ਚੱਲ ਰਿਹਾ ਉਹਨੂੰ ਲੈ ਕੇ ਅਸੀਂ ਅੱਜ ਇੱਥੇ ਜਿਹੜਾ ਇੱਕ ਸੰਯੁਕਤ ਕਿਸਾਨ ਮੋਰਚਾ ਨੇ ਨਾਹਰਾ ਦਿੱਤਾ ਹੈ ਬੀਜੇਪੀ ਹਰਾਓ ਕਾਰਪਟ ਪਜਾਓ ਤੇ ਦੇਸ਼ ਬਚਾਓ ਉਸ ਨਾਹਰੇ ਤਹਿਤ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਔਰ ਇਹਨਾਂ ਤੋਂ ਜਿਹੜੇ ਅਸੀਂ ਸਵਾਲ ਪੁੱਛਣ ਦੀ ਕੋਸ਼ਿਸ਼ ਕਰ ਰਹੇ ਆ ਪਰ ਇਹਨਾਂ ਕੋਲ ਸਾਡੇ ਜਿਹੜੇ ਸਵਾਲਾਂ ਦੇ ਜਿਹੜੇ ਉੱਤਰ ਨਹੀਂ ਹੈ ਅਸੀਂ ਪੁੱਛਣਾ ਚਾਹੁੰਦੇ ਆ ਕਿ ਜਿਹੜੇ ਦਿੱਲੀ ਦੇ ਵਿੱਚ 750 ਕਿਸਾਨ ਸ਼ਹੀਦ ਕੀਤੇ ਆ ਉਹਨਾਂ ਦਾ ਕੀ ਕਸੂਰ ਸੀਗਾ ਜਿਹੜੇ ਸਾਡੇ 1.5 ਸਾਲ ਦੀ ਸਾਨੂੰ ਖੱਜਲ ਖਵਾਰੀ ਕੀਤੀ ਹੈ ਸਾਡਾ ਕੀ ਦੋਸ਼ ਸੀਗਾ ਔਰ ਦਿੱਲੀ ਜਾ ਰਿਹਾ ਕਿਸਾਨਾਂ ਨੂੰ ਜਿਹੜਾ ਬਾਰਡਰਾਂ ਤੇ ਰੋਕਿਆ ਗਿਆ ਜਿਹੜਾ 70000 ਪੁਲਿਸ ਕਰਮੀ ਜਿਹੜੇ ਉਹ ਲਗਾਏ ਗਏ ਸਾਡੇ ਸਾਹਮਣੇ ਕਿੱਲਾਂ ਗੱਡੀਆਂ ਗਈਆਂ ਅਥਰੂ ਗੈਂਸ ਦੇ ਗੋਲੇ ਸੱਟੇ ਗਏ ਕੀ ਅਸੀਂ ਇਸ ਦੇਸ਼ ਦੇ ਨਾਗਰਿਕ ਨਹੀਂ ਕੀ ਅਸੀਂ ਕੋਈ ਗਵਾਂਡੀ ਮੁਲਕ ਤੋਂ ਜਿਹੜਾ ਭਾਰਤ ਤੇ ਅਸੀਂ ਅਟੈਕ ਕਰ ਰਹੇ ਆ ਸੋ ਅਸੀਂ ਵੀ ਇਸ ਦੇਸ਼ ਦੇ ਵੋਛਿੰਦੇ ਆ ਠੀਕ ਹੈ ਅਸੀਂ ਜ਼ੁਲਮ ਦੇ ਖਿਲਾਫ ਜ਼ਬਰ ਦੇ ਖਿਲਾਫ ਅਸੀਂ ਜਿਹੜੀ ਆਵਾਜ਼ ਉਠਾਉਣੀ ਆ ਤਾਂ ਇਸ ਸਰਕਾਰ ਦੇ ਇਸ ਮੋਦੀ ਦੇ ਅਸੀਂ ਜਿਹੜੇ ਅੱਕ ਦੇ ਚ ਰੋੜੇ ਵਾਂਗ ਜਿਹੜੇ ਰੜਕਦੇ ਆ ਪਰ ਪੰਜਾਬ ਦੀ ਧਰਤੀ ਹੈ ਪੰਜਾਬ ਦੀ ਧਰਤੀ ਤੋਂ ਹਮੇਸ਼ਾ ਸ਼ੁਰੂ ਹੋਇਆ ਹੈ ਪੰਜਾਬ ਦੀ ਧਰਤੀ ਹਮੇਸ਼ਾ ਹੀ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਜਿਹੜੀ ਹੈ ਹਮੇਸ਼ਾ ਖੜੀ ਹੈ ਅਲਹੰਤਰਾ ਜਸਵੰਤ ਵੱਲੋਂ ਵੀ ਕਿਹਾ ਗਿਆ ਵੀ ਦੋ ਦਿਨ ਤੋਂ ਬਾਅਦ ਦੇਖ ਲਾਂਗੇ ਇੱਕ ਦਿਨ ਬਾਅਦ ਕਿਹਾ ਕਿ ਕੌਣ ਦੇਖੋ ਇੱਕ ਬੁਖਲਾੜ ਹੁੰਦੀ ਹੈ ਬੁਖਲਾੜ ਦੇ ਵਿੱਚ ਲੋਕ ਇਹੋ ਜਿਹੇ ਜਿਹੜੇ ਸ਼ਬਦ ਬੋਲਦੇ ਹੁੰਦੇ ਆ ਕੋਈ ਗੱਲ ਨਹੀਂ ਕੀ ਕਰਨਗੇ ਸਾਨੂੰ ਜਿੰਨਾ ਚ ਪਾ ਦੇਣਗੇ ਸਾਡੇ ਤੇ ਦੇਸ਼ ਦਰੋਹ ਦੇ ਮਕਦਮੇ ਦਰਜ ਕਰਾ ਦੇਣਗੇ ਹੋਰ ਇਸ ਤੋਂ ਵੱਧ ਕੀ ਕਰਨਗੇ ਕਲਸ ਨਾ ਲੋਕਾਂ ਦੀ ਆਵਾਜ਼ ਐ ਇਸ ਤਰ੍ਹਾਂ ਦਬਾਇਆ ਜਿਹੜੀ ਲੋਕਾਂ ਦੀ ਆਵਾਜ਼ ਦਬਣੀ ਨਹੀਂ ਗਈ ਜਿਵੇਂ ਜਿਵੇਂ ਸਾਡੀ ਆਵਾਜ਼ ਜਿਹੜੀ ਦਬਾਉਣਗੇ ਹੋਰ ਉੱਚੀ ਆਵਾਜ਼ ਜਿਹੜੀ ਐ ਉਹ ਦਬੂਗੀ ਅਸੀਂ ਉਹਦੇ ਵਾਰਸ ਆ ਜਿਹਨੇ ਸਾਰਾ ਪਰਿਵਾਰ ਸਰਪੰਚ ਤੋਂ ਵਾਰਤਾ ਪਰ ਹਾਰ ਨਹੀਂ ਮੰਨੀ ਸਿਰ ਨਹੀਂ ਝੁਕਾਇਆ ਅਸੀਂ ਉਹਦੇ ਵਾਰਸ ਆ ਜਿਹਨੇ 21 ਸਾਲ ਬਾਅਦ ਜਿਹੜਾ ਲੰਡਨ ਚ ਜਾ ਕੇ ਕਸਟਨ ਹਾਲ ਦੇ ਵਿੱਚ ਜਿਹੜਾ ਜਨਰਲ ਐਡਵਾਇਰ ਤੋਂ ਜਿਹੜਾ ਦੱਲੇ ਵਾਲੇ ਬਾਗ ਦਾ ਜਿਹੜਾ ਬਦਲਾ ਲਿਆ ਸੋ ਸਾਨੂੰ ਜਿਹੜਾ ਝੁਕਾਉਣ ਦਾ ਸਾਨੂੰ ਪਿੱਛੇ ਹਟਾਉਣ ਦਾ ਤਾਂ ਜਿਹੜਾ ਸਵਾਲ ਹੀ ਪੈਦਾ ਨਹੀਂ ਹੋ ਸਕਦਾ ਸਾਡੇ 750 ਕਿਸਾਨਾਂ ਦੀ ਹਤਿਆਰਾ ਪਾਰਟੀ ਬੀਜੇਪੀ ਪਾਰਟੀ ਅੱਜ ਪਿੰਡ-ਪਿੰਡ ਪ੍ਰਚਾਰ ਕਰ ਰਹੀ ਹੈ ਅਸੀਂ ਸਯੁਕਤ ਮੋਰਚੇ ਵੱਲੋਂ ਦਾ ਡਟ ਕੇ ਵਿਰੋਧ ਕਰਦੇ ਹਾਂ ਜੇ ਅਲਾਬਾਦ ਦੇ ਪਿੰਡਾਂ ਦੇ ਵਿੱਚੋਂ ਅਸੀਂ ਉਤੋਂ ਭਜਾਇਆ ਰਾਣਾ ਥੋੜੀ ਉਤੋਂ ਬਹਿ-ਬਹਿ ਕੇ ਨਿਕਲਿਆ ਸਾਰੇ ਪਿੰਡਾਂ ਬਾਰਡਰ ਦੇ ਪਿੰਡਾਂ ਦੇ ਵਿੱਚੋਂ ਕਾਫੀ ਜ਼ਿਆਦਾ ਪਿੰਡਾਂ ਦੇ ਵਿੱਚ ਆਉਣ ਕੇ ਸਾਡੇ ਪਿੰਡਾਂ 'ਚ ਪ੍ਰੋਗਰਾਮ ਨਹੀਂ ਲੱਗੇ ਜਿੱਥੇ ਪ੍ਰੋਗਰਾਮ ਸੀ ਉਦੇ 14 ਤੋਂ 15 10 ਤੋਂ 12 ਤਮਾਸ਼ਵੀਨ ਸੀ ਔਰ ਉਹੀ ਹਾਲਾਤ ਆ ਜੇ ਤੇ ਲਾਹੂ ਕਾ ਮੰਡੀ ਦੇ ਵਿੱਚ ਨੇ ਔਰ ਇਹ ਪ੍ਰੋਗਰਾਮ ਅਸੀਂ سلسلہ ਜਾਰੀ ਰੱਖਾਂਗੇ ਪਿੰਡ ਪਿੰਡ ਤੇ ਜਾ ਕੇ ਅਸੀਂ ਇਹਨਾਂ ਦਾ ਜਿਹੜਾ ਵਿਰੋਧ ਕਰਾਂਗੇ 750 ਕਿਸਾਨਾਂ ਦੀ ਕਾਤਲ ਇੱਕ ਗੱਲ ਤੁਸੀਂ ਅੰਸਰ ਐਜੰਸੀ ਦੀ ਕੀਤੀ ਹੈ ਅੰਸਰ ਐਜੰਸੀ ਨੂੰ ਜਾਲਾਵਾ ਤੇ ਫਰੀਦਕੋਟ ਟਿਕਟ ਮਿਲਣ ਨੂੰ ਮਤਾਂਸਾ 16 ਦਿਨ ਹੋਏ ਨੇ ਇਹ ਸਾਡਾ ਵੀ ਤਾਂ ਜਿਗਰਾ ਯਾਰ ਚਿੱਟੀਆਂ ਦਾੜੀਆਂ ਵਾਲੇ ਬਾਬੇ ਮਾਵਾ ਸਾਡੀਆਂ 1.5 ਸਾਲ ਦੇ ਲਗਭਗ ਦਿੱਲੀ ਬੈਠੇ ਰਹੇ ਨੇ ਉਹ ਤਾਂ ਨਹੀਂ ਘਬਰਾਏ ਤੇ 16 ਦਿਨਾਂ ਚ ਹੀ ਘਬਰਾ ਗਿਆ ਹੁਣ ਕਹਿੰਦਾ ਵੀ ਦੋ ਤਰੀਕਾ ਲੈਂਦੇ ਵੇਖ ਲਾਂਗੇ ਤੇਰੇ ਜੁੰਡੇ ਪੁੱਟ ਕੇ ਤੇਰਾ ਮੂੰਹ ਕਾਲਾ ਕਰਾਂਗੇ ਤੂੰ ਆ ਤਸਹੀ ਕਰੀ ਇਧਰ ਉਹ ਸਾਡੇ ਬੰਦੇ ਢੰਡੇ ਨੇ ਤਮਕੀਆਂ ਤੁਮਕੀਆਂ ਬਿਲਕੁਲ ਨਹੀਂ ਚਲਣੀਆਂ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਉਧਮ ਸਿੰਘ ਦੇ ਅਸੀਂ ਵਾਰਸਾਂ ਥੈ ਠੋਕੇ ਤੇਰੇ ਅਸੀਂ ਨਾਲ ਉਲਟ ਖੜਾਂਗੇ ਪੋਂਟਾਂਗੇ ਔਰ ਕਿਸਾਨਾਂ ਦੀ ਵਿਰੋਧ ਪਾਰਟੀ ਜਿਹੜੀ ਵੀ ਕਰੇਗੀ ਇੱਕ ਬੀਜੇਪੀ ਦੇ ਖਿਲਾਫ ਅਸੀਂ ਸ਼ੁਰੂ ਤੋਂ ਖਿਲਾਫ ਆ ਔਰ ਅੱਗੇ ਤੋਂ ਅਸੀਂ ਖਿਲਾਫ ਨੇ ਰਹਾਂਗੇ